ਯਸਮੀਨ ਸਾਹਿਬ ਜੀ ਜਨ ਅਧਿਕਟ ਜੋਇਨ ਕੀਤਾ ਜਿਸ ਦੇ ਵਿੱਚ ਚਾਰ ਪੁਲਿਸ ਸਟੇਸ਼ਨ ਤੇ ਪੁਲਿਸ ਸਟੇਸ਼ਨ ਆ ਤੇ ਚਾਰ ਵੀ ਪੁਲਿਸ ਪੋਸਟਾਂ ਆ ਕਿੰਨੇ ਮੈਂ ਕੱਲ ਹੀ ਜੋਇਨ ਕੀਤਾ ਸਰ ਨਸ਼ੇ ਨੂੰ ਕ੍ਰਾਈਮ ਨੂੰ ਖਤਮ ਕਰਨ ਵਾਸਤੇ ਕਿਸ ਤਰ੍ਹਾਂ ਦੇ ਪ੍ਰਾਲੇ ਐ ਐਸਐਸ ਕੀ ਸਾਹਿਬ ਮਹਾਂ ਦਾ ਜੀ ਦੇ ਦਿਸ਼ਾ ਨਿਰਦੇਸ਼ਨ ਨਿਰਦੇਸ਼ਨ ਹੈ ਡਰੱਗਸ ਦੇ ਖਿਲਾਫ ਸਾਡੀ ਪਹਿਲਾਂ ਤੋਂ ਹੀ ਤਹਿਤ ਅਸੀਂ ਨਸ਼ੇ ਦਾ ਧੰਦਾ ਕਰਨ ਵਾਲੇ ਕ੍ਰਿਮੀਨਲਸ ਜਿਹੜੇ ਹੈਗੇ ਨੇ ਉਹਨਾਂ ਦੇ ਉੱਤੇ ਸਾਡੀ ਨਜ਼ਰ ਹੈ ਪਰ ਅਸੀਂ ਉਸ ਦੇ ਸਬੰਧ ਵਿੱਚ ਜਿਹੜੇ ਹੌਟਸਪੌਟਸ ਹੈਗੇ ਨੇ ਉੱਥੇ ਰੇਡ ਕਰਕੇ ਕਸੋ ਆਪਰੇਸ਼ਨ ਕਰਕੇ ਆਪਣੀ ਸੋਰਸਸ ਥਰੂ ਪਤਾ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲੈਂਦੇ ਆ ਪਰ ਲੈ ਰਹੇ ਆ ਪਰ ਅੱਗੇ ਵਾਸਤੇ ਵੀ ਉਹਨਾਂ ਦੇ ਖਿਲਾਫ ਚੱਲਦਾ ਰਹੂਗਾ ਸਾਰੇ ਤੋਂ ਮੋਟਰਸਾਈਕਲਾਂ ਨੂੰ ਆਪਣੇ ਬੱਚਿਆਂ ਨੇ ਨਾ ਪਟਾਕੇ ਬੁੱਕੇ ਲਗਾਏ ਹੁੰਦੇ ਤੇ ਸਵੰਸਰਾ ਨੂੰ ਬੜੇ ਇੰਨੇ ਕਿ ਬੜੇ ਲਾਈਨ ਦੀ ਆਵਾਜ਼ ਤੇ ਜ਼ਿਆਦਾ ਹੁੰਦੀ ਹੈ ਲੋਕਾਂ ਨੂੰ ਇਹਦਾ ਬੜਾ ਵੱਡਾ ਤਰਾਜ ਹੈ ਤੇ ਬੜੀ ਪਰੇਸ਼ਾਨੀ ਹੁੰਦੀ ਹੈ ਟਰੈਕਟਰਾਂ ਨੂੰ ਵੀ ਸਰ ਹਾਂਜੀ ਟਰੈਕਟਰਾਂ ਨੂੰ ਲੱਗੇ ਆ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਇਹਦੇ ਬਾਰੇ ਕੀ ਅਸੀਂ ਇਹ ਦਿੱਲੀ ਸਰਪ੍ਰਾਈਜ਼ਿੰਗ ਨਕੇ ਲਗਾ ਕੇ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਔਰ ਡੇ ਟੂ ਡੇ ਬੇਸ ਦੇ ਉੱਤੇ ਇਹਨਾਂ ਦੇ ਜਿਹੜੇ ਚਲਾਨ ਨੇ ਉਹ ਕਰ ਰਹੇ ਹਾਂ ਔਰ ਐਸਐਸ ਬੰਦ ਵਿੱਚ ਸਕੂਲ ਕਾਲਜਸ ਦੇ ਵਿੱਚ ਜਾ ਕੇ ਔਰ ਇਹਨਾਂ ਨੂੰ ਅਵੇਅਰ ਵੀ ਕਰ ਰਹੇ ਆ ਕਿ ਜੋ ਮੋਟਰਸਾਈਕਲ ਨੇ ਜੋ ਕਟਰ ਫੇਸ ਦੇ ਬੱਚੇ ਹੈਗੇ ਆ ਉਹ ਜਿਹੜਾ ਟੂ-ਵੀਲਰ ਨਾ ਚਲਾਉਣ ਔਰ ਜੋ ਇਹ ਆਲਮ ਹੈਗੀ ਹੈ ਅਸੀਂ ਸੌਲਵ ਕਰ ਰਹੇ ਹਾਂ ਜਦ ਵੀ। ਸਿਰੇ ਟ੍ਰੈਫਿਕ ਦੀ ਸਮੱਸਿਆ ਵੀ ਸ਼ਹਿਰ 'ਚ ਬਹੁਤ ਜ਼ਿਆਦਾ ਹੈਗੀ ਜੀ। ਬਹੁਤ ਹੀ ਬੰਦੇ ਮੁੱਖੀ ਪਰੇਸ਼ਾਨ ਹੈ ਇਸ ਚੀਜ਼ ਤੋਂ। ਟ੍ਰੈਫਿਕ ਦੇ ਸੰਬੰਧ ਵਿੱਚ ਅਸੀਂ ਬਾਜ਼ਾਰ ਦਾ ਰਾਉਂਡ ਲਗਾ ਕੇ ਔਰ ਸਾਰੀ ਜਿੱਥੇ-ਜਿੱਥੇ ਵੀ ਸਮੱਸਿਆ ਆਏਗੀ ਨਾਲ ਨਮਾਇंदे ਸ਼ਹਿਰ ਦੇ ਲੈ ਕੇ ਅਸੀਂ ਬਿਲਕੁਲ ਦਿਲ ਕਰਨੇ ਜਾ ਰਹੇ ਹਾਂ ਸਰ ਪੰਚਾਇਤੀ ਇਲੈਕਸ਼ਨ ਆ ਰਹੇ ਹੈ ਪੰਚਾਇਤੀ ਇਲੈਕਸ਼ਨ ਦੇ ਸਬੰਧ ਵਿੱਚ ਸਾਨੂੰ ਜੋ ਗਾਈਡਲਾਈਨਸ ਆਈਆਂ ਨੇ ਉਸ ਦੇ ਸਬੰਧ ਦੇ ਵਿੱਚ ਸਾਡੀ ਪੂਰੀ ਤਿਆਰੀ ਹੈ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਬਿਲਕੁਲ ਪੀਸ ਐਂਡ ਫੇਅਰ ਅੰਦਰ ਪੰਚਾਇਤੀ ਇਲੈਕਸ਼ਨ ਕਰਵਾ ਰਹੇ ਹਾਂ ਸਰ ਜਿਹੜੇ ਲੋਕਾਂ ਦੇ ਲਾਇਸੈਂਸੀ ਹਥਿਆਰ ਸੀ ਉਹ ਫਿਰ ਹੁਣ ਕੋਈ ਆਈਆਂ ਇੰਸਟ੍ਰਕਸ਼ਨ ਜੀ ਹਾਂ ਹਾਂ ਇੰਸਟ੍ਰਕਸ਼ਨਸ ਆਈਆਂ ਅਸੀਂ ਜਿਹੜੀ ਹੈ ਜਮ੍ਹਾਂ ਕਰ ਰਹੇ ਹਾਂ ਉਹਨਾਂ ਦੇ ਕਿਉਂਕਿ ਜਿਹੜੇ ਸੈਂਸਿਟਿਵ ਦੇ ਵਿੱਚ ਜਿਹੜੇ ਜਮਾ ਕਰਦੇ ਸੈਂਸਿਟਿਵ ਪੋਲਿੰਗ ਬਹੁਤ ਹੁੰਦੇ ਆ ਉੱਥੇ ਹੁੰਦਾ ਹਮੇਸ਼ਾ ਲੜਾਈ ਝਗੜੇ ਦਾ ਡਾਢੀ ਤੇ ਉਹ ਜੋ ਕ੍ਰਾਈਟੇਰੀਆ ਹੈਗਾ ਉਹਦੇ ਮੁਤਲਕ ਅਸੀਂ ਜਿਹੜੀ ਫੋਰਸ ਉੱਥੇ ਨਿਪਟਾ ਕਰਦਾਂਗੇ ਔਰ ਜਿਹੜੇ ਸੈਂਸਿਟਿਵ ਪੋਲਿੰਗ ਸਟੇਸ਼ਨ ਹੋਣਗੇ ਉੱਥੇ ਅਸੀਂ ਜਿਹੜੀ ਹੈ ਵੱਧ ਫੋਰਸ ਜਿਵੇਂ ਲਗਾ ਕੇ ਬਿਲਕੁਲ ਅਸੀਂ ਜਿਹੜੀ ਪੀਸਫੁਲ ਇਲੈਕਸ਼ਨ ਦੀ